ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਵਿਸ਼ਾ ਹੈ ਕਿ ਜਿਵੇਂ ਆਪਾਂ ਸਭ ਜਾਣਦੇ ਹਾਂ, ਕਈਆਂ ਨੂੰ ਇਹਨਾਂ ਨਵਰਾਤਰਿਆਂ ਬਾਰੇ ਪਤਾ ਹੁੰਦਾ ਹੈ, ਕਈਆਂ ਨੂੰ ਨਹੀਂ ਪਤਾ, ਕਿਉਂਕਿ ਜ਼ਿਆਦਾ ਤੱਕ ਤਾਂ ਨਵਰਾਤਰੇ ਨੌਵੇਂ ਜਾਂ ਦਸਵੇਂ ਮਹੀਨੇ ਦੇ ਵਿੱਚ ਹੁੰਦੇ ਨੇ।
ਜੋ
ਸੋ ਦਿਨ ਅੱਗੇ ਪਿੱਛੇ ਹਰ ਸਾਲ ਹੁੰਦੇ ਹੀ ਰਹਿੰਦੇ ਆ, ਸੋ ਇੱਥੇ ਕਈ ਆਉਂਦੇ ਨੇ। ਸੋ ਉਹ ਨਵਰਾਤਰਿਆਂ ਬਾਰੇ ਜ਼ਿਆਦਾ ਪਤਾ ਹੁੰਦਾ, ਪਰ ਜੋ ਇਹ ਨਵਰਾਤਰੇ ਆਉਂਦੇ ਆ ਆਹ ਦਿਨਾਂ ਦੇ ਵਿੱਚ, ਸੋ ਇਹਦੇ ਬਾਰੇ ਥੋੜ੍ਹੀ ਘੱਟ ਨੌਲੇਜ ਹੁੰਦੀ ਹੈ, ਕਿਉਂਕਿ ਬਹੁਤ ਘੱਟ ਇਹ ਨਵਰਾਤਰੇ ਰੱਖੇ ਜਾਂਦੇ ਆ।
ਜੀ
ਮਹਾਮਾਈ ਦੇ ਨਰਾਤੇ ਕੱਲ੍ਹ ਤੋਂ ਸ਼ੁਰੂ ਹੈ ਜੀ। ਸੋ ਕਰਮ ਕਿਸ ਤਰੀਕੇ ਨਾਲ ਕਿਹੜਾ ਕਰਨਾ ਜ਼ਰੂਰੀ ਹੈ, ਸੋ ਜਿਹੜੇ ਤਾਂ ਵਰਤ ਰੱਖ ਰਹੇ ਆ ਉਹਨਾਂ ਨੂੰ ਤਾਂ ਵਿਧੀ ਵਿਧਾਨ ਪਤਾ ਹੀ ਹੁੰਦਾ ਹੈ। ਸੋ ਆਪਾਂ ਇੱਥੇ ਇੱਕ ਸੌਖਾ ਜਿਹਾ ਕਰਮ ਤੁਹਾਨੂੰ ਦੱਸਾਂਗੇ, ਜੇਕਰ ਤੁਹਾਨੂੰ ਲੱਗਿਆ ਤਾਂ ਜ਼ਰੂਰ ਕਰਨਾ ਜੀ। ਸੋ ਕਰਮ ਕੀ ਹੈ ਉਹ ਵੀ ਸ਼ੇਅਰ ਕਰਾਂਗੇ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ। ਤੇ ਬਾਕੀ ਆਪਾਂ ਅੱਜ ਦੋਨਾਂ ਚੈਨਲਾਂ 'ਤੇ ਹੀ ਵੀਡੀਓ ਅਪਲੋਡ ਕਰਨੀ ਹੈ ਜੀ। ਚੰਗੀ ਤਰ੍ਹਾਂ ਨਾਲ ਵੀਡੀਓ ਨੂੰ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਸ਼ੇਅਰ ਕਰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਸੇਵਾ ਕਰਦੇ ਹਾਂ, ਪੀਰਾਂ ਨੂੰ ਵੀ ਮੰਨਦੇ ਹਾਂ, ਕਹਿੰਦੇ ਕਿ ਕੋਟਲੇ ਵਾਲੀ ਸਰਕਾਰ ਨੂੰ ਅਤੇ ਨਾਲ ਮਾਤਾ ਰਾਣੀ ਦੀਆਂ ਜੋਤਾਂ ਕਰਦੇ ਹਾਂ। ਸੋ ਜੋਤਾਂ ਅਸੀਂ ਜ਼ਮੀਨ 'ਤੇ ਹੀ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਜੋਤ ਉੱਪਰ ਰੱਖ ਕੇ ਕਰੀਏ, ਉੱਪਰ ਰੱਖੀਏ ਉੱਚੇ ਥਾਂ 'ਤੇ। ਸੋ ਦੇਖੋ ਜੀ, ਇਹ ਤੁਹਾਡੇ ਆਪ ਦੇ ਮਨ ਦੇ ਵਿਚਾਰ ਨੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਕਰਮ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ। ਸੋ ਬਾਕੀ ਉੱਚੇ ਥਾਂ 'ਤੇ ਚੱਕ ਕੇ ਰੱਖਣੇ, ਪਹਿਲਾਂ ਜ਼ਮੀਨ 'ਤੇ ਲਗਾ ਰਹੇ ਸੀ, ਉਸੇ ਜਗ੍ਹਾ ਨੂੰ ਉੱਚੀ ਕਰਕੇ ਤੁਸੀਂ ਰੱਖ ਸਕਦੇ ਆ। ਸੋ ਬਾਕੀ ਕਿਸੇ ਬਜ਼ੁਰਗ ਦੀ, ਸਿਆਣੇ ਦੀ ਸਲਾਹ ਦੇ ਨਾਲ ਹੀ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਕਹਿੰਦੇ ਹੋ ਗੁਰੂ ਬਣਾਓ, ਪਰ ਅਸੀਂ ਗੁਰੂ ਬਣਾਇਆ ਦੋ ਸਾਲ ਹੋ ਗਏ, ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ। ਸੋ ਦੇਖੋ ਜੀ, ਇਹਨਾਂ ਨੇ ਵੀ ਲਿਖਿਆ ਹੋਇਆ ਆ ਕਿ ਗਿਆਰ੍ਹਵੀਂ ਸ਼ਰੀਫ ਦਾ ਦੱਸ ਦਿਆ ਕਰੋ। ਸੋ ਦੇਖੋ ਜੀ, ਜਦੋਂ ਅਸੀਂ ਗੁਰ ਧਾਰਨਾ ਕਰਦੇ ਹਾਂ, ਗੁਰ ਧਾਰਨਾ ਕਰਕੇ ਗੁਰੂ ਦੇ ਦੁਆਰੇ ਜਾਣਾ ਨਹੀਂ, ਕਿਉਂਕਿ ਜੇ ਨਾਮ ਸ਼ਬਦ ਨਹੀਂ ਹੋ ਰਿਹਾ ਤਾਂ ਦੇ ਦਰਬਾਰ 'ਤੇ ਜ਼ਰੂਰ ਜਾਣਾ ਚਾਹੀਦਾ।
ਗੁਰੂ
ਜੇਕਰ ਉਹਨਾਂ ਦੀ ਨਿਗਾਹ 'ਚ ਰਹੋਗੇ, ਦਰਬਾਰ 'ਤੇ ਆਉਂਦੇ ਜਾਂਦੇ ਰਹੋਗੇ, ਤਾਂ ਅਸੀਂ ਫਿਰ ਗੁਰੂ ਦੀ ਨਜ਼ਰ ਵਿੱਚ ਰਹਿੰਦੇ ਹਾਂ ਅਤੇ ਕਦੇ ਤਾਂ ਉਹ ਕਿਰਪਾ ਜ਼ਰੂਰ ਕਰਦੇ ਨੇ। ਅਤੇ ਇੱਕ ਹੁੰਦਾ ਆ ਕਿ ਦਰਬਾਰ 'ਤੇ ਵੀ ਨਹੀਂ ਜਾਂਦੇ ਅਤੇ ਨਾਮ ਸਿਮਰਨ ਵੀ ਨਹੀਂ ਕਰਦੇ। ਜੇਕਰ ਦਰਬਾਰ 'ਤੇ ਨਹੀਂ ਪਹੁੰਚ ਹੁੰਦਾ, ਦੂਰ ਹੈ, ਕੋਈ ਪੈਸੇ ਵੱਲੋਂ ਪ੍ਰੋਬਲਮ ਆ ਕਿ ਖਰਚਾ ਹੋ ਜਾਂਦਾ ਜਾਂ ਜਾਇਆ ਨਹੀਂ ਜਾਂਦਾ, ਤਾਂ ਫਿਰ ਸੌਖਾ ਜਿਹਾ ਕਰਮ ਘਰ ਵਿੱਚ ਬੈਠ ਕੇ ਹੀ ਕਰ ਲਿਆ ਕਰੋ ਕਿ ਗੁਰੂ ਨੂੰ ਯਾਦ ਕਰ ਲਿਆ ਕਰੋ, ਚਾਹੇ ਦੋ ਦੋ ਮਿੰਟ ਹੀ ਬੈਠੋ, ਸਵੇਰੇ ਸ਼ਾਮ ਬੈਠੋ ਜ਼ਰੂਰ, ਨਾਮ ਸਿਮਰਨ ਜ਼ਰੂਰ ਕਰੋ। ਨਾਮ ਸਿਮਰਨ ਕਰੋਗੇ ਤੇ ਗੁਰੂ ਨੇ ਤੁਹਾਡੇ ਨਾਮ ਸਿਮਰਨ ਤੋਂ ਖੁਸ਼ ਹੋ ਕੇ ਹੀ ਤੁਹਾਨੂੰ ਦਰਸ਼ਨ ਦੀਦਾਰ ਦੇ ਕੇ ਰਸਤਾ ਦੇ ਦੇਣਾ। ਸੋ ਗਲਤੀ ਆਪ 'ਚ ਹੁੰਦੀ ਆ, ਗੁਰੂ 'ਚ ਕਦੇ ਨਹੀਂ ਹੁੰਦੀ। ਸੋ ਗੁਰੂ ਤਾਂ ਸਮਝਾ ਸਕਦਾ ਹੈ, ਤੁਸੀਂ ਜਾ ਕੇ ਸਤਸੰਗ ਸੁਣੋਗੇ, ਸਤਸੰਗ 'ਚ ਬੈਠੋਗੇ, ਦਰਬਾਰ 'ਤੇ ਜਾ ਕੇ ਸੇਵਾ ਕਰੋਗੇ, ਕਿਸੇ ਵੀ ਤਰ੍ਹਾਂ ਦੀ ਸੇਵਾ ਮਿਲਦੀ ਹੈ ਉਹ ਕਰੋਗੇ ਅਤੇ ਸੇਵਾ ਦਾ ਹੀ ਫਲ ਮਿਲਦਾ ਹੈ। ਐਸੇ ਨਹੀਂ ਹੁੰਦਾ ਕਿ ਗੁਰੂ ਬਣਾ ਲਿਆ ਪਰ ਗੁਰੂ ਦੀ ਸੁਣੀ ਨਹੀਂ, ਗੁਰੂ ਦੇ ਬਚਨਾਂ 'ਤੇ ਨਹੀਂ ਚੱਲੇ, ਦਰਬਾਰ 'ਤੇ ਨਹੀਂ ਜਾਂਦੇ, ਤਾਂ ਘਰ ਬਹਿ ਕੇ ਨਾਮ ਸਿਮਰਨ ਵੀ ਨਹੀਂ ਕਰਦੇ। ਕਈ ਤਾਂ ਇਹ ਸੋਚ ਲੈਂਦੇ ਆ ਕਿ ਜੋ ਅੰਦਰ ਚਲਾ ਗਿਆ ਆ ਉਹ ਤਾਂ ਨਿਕਲ ਨਹੀਂ ਸਕਦਾ, ਨਾਮ ਸ਼ਬਦ ਤਾਂ ਮਿਲ ਚੁੱਕਾ ਆ, ਹੁਣ ਚਾਹੇ ਕਰੀਏ ਚਾਹੇ ਜਾਈਏ ਚਾਹੇ ਨਾ ਜਾਈਏ, ਅਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਹੁਤ ਫਰਕ ਪੈਂਦਾ ਹੈ। ਗੁਰੂ ਬਣਾ ਕੇ ਜਦੋਂ ਅਸੀਂ ਭੁੱਲ ਜਾਂਦੇ ਹਾਂ ਤਾਂ ਫਿਰ ਗੁਰੂ ਵੀ ਭੁੱਲ ਜਾਂਦਾ ਹੈ। ਫਿਰ ਜਦੋਂ ਔਕੜ ਆਉਂਦੀ ਆ, ਮੁਸੀਬਤ ਆਉਂਦੀ ਆ, ਤਾਂ ਫਿਰ ਅਸੀਂ ਗੁਰੂ ਨੂੰ ਯਾਦ ਕਰਦੇ ਹਾਂ। ਮੁਸ਼ਕਿਲ ਵੇਲੇ ਤਾਂ ਹਰ ਕੋਈ ਸਮਾਂ ਕੱਢ ਲੈਂਦਾ, ਚਾਹੇ ਸਮਾਂ ਵੀ ਨਾ ਹੋਵੇ, ਇੰਨੀ ਪਰੇਸ਼ਾਨੀ ਹੋਵੇ ਸਿਰ 'ਤੇ ਖੜ੍ਹੀ, ਤਾਂ ਫਿਰ ਵੀ ਗੁਰੂ ਦੀ ਯਾਦ ਆਉਂਦੀ ਹੈ ਅਤੇ ਗੁਰੂ ਦੇ ਚਲਾ ਜਾਂਦਾ ਇਨਸਾਨ। ਪਰ ਜਦੋਂ ਫਰੀ ਹੁੰਦੇ ਹੋ ਅਤੇ ਕੋਈ ਪਰੇਸ਼ਾਨੀ ਨਹੀਂ ਹੁੰਦੀ ਤਾਂ ਫਿਰ ਗੁਰੂ ਨੂੰ ਵੀ ਕੋਈ ਯਾਦ ਨਹੀਂ ਕਰਦਾ ਜੀ। ਸੋ ਇੱਥੇ ਕਮੀਆਂ ਆਪ ਦੇ ਵਿੱਚ ਆ, ਗੁਰੂ ਦੇ ਵਿੱਚ ਕਮੀ ਨਹੀਂ ਹੁੰਦੀ। ਜੋ ਨਾਮ ਸ਼ਬਦ ਮਿਲ ਗਿਆ ਉਹ ਸਭ ਤੋਂ ਵੱਡੀ ਚੀਜ਼ ਹੈ, ਉਹਦੇ ਰਾਹੀਂ ਹੀ ਅਸੀਂ ਪਾਰ ਲੱਗ ਸਕਦੇ। ਜਿੰਨਾ ਨਾਮ ਸਿਮਰ ਲਵਾਂਗੇ ਉਨਾ ਹੀ ਉਹ ਪਰਮਾਤਮਾ ਤੁਹਾਡੇ 'ਤੇ ਖੁਸ਼ ਹੁੰਦਾ ਜਾਏਗਾ ਅਤੇ ਮਾਲਕ ਦੀ ਕਿਰਪਾ ਹੋ ਜਾਏਗੀ। ਸੋ ਜਾਇਆ ਨਹੀਂ ਜਾਂਦਾ ਤਾਂ ਨਾਮ ਸ਼ਬਦ ਇੰਨਾ ਕੁ ਕੰਮ ਕੋਈ ਔਖਾ ਨਹੀਂ, ਪੈਸਾ ਨਹੀਂ ਲੱਗਣਾ, ਇੰਨਾ ਕੁ ਕਰਮ ਜ਼ਰੂਰ ਕਰ ਲਿਆ ਕਰੋ, ਕੋਸ਼ਿਸ਼ ਕਰਨੀ ਸ਼ੁਰੂ ਕਰੋ, ਆਪਣੇ ਆਪ ਮਾਲਕ ਫਿਰ ਨਾਮ ਜਪਾ ਲੈਂਦਾ ਹੈ ਜੀ। ਸੋ ਹਮੇਸ਼ਾ ਹੀ ਜਦੋਂ ਤੁਸੀਂ ਨਾਮ ਸ਼ਬਦ ਨੂੰ ਪਿਆਰ ਕਰਨ ਲੱਗ ਪਓਗੇ, ਸਮਝਣ ਦੀ ਕੋਸ਼ਿਸ਼ ਕਰੋਗੇ, ਤੇ ਤੁਹਾਨੂੰ ਉਹ ਪਰਮਾਤਮਾ ਨੇ ਸਭ ਕੁਛ ਦਿਖਾਉਣਾ ਸ਼ੁਰੂ ਕਰ ਦੇਣਾ ਅਤੇ ਰਸਤਾ ਵੀ ਦਿਖਾ ਦੇਣਾ ਹੈ। ਸੋ ਆਪਣੀਆਂ ਗਲਤੀਆਂ ਨੂੰ ਜ਼ਰੂਰ ਸੁਧਾਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਨੂੰ ਤੁਹਾਡੇ ਸੁਪਨੇ ਵਿੱਚ ਦਰਸ਼ਨ ਹੋਏ, ਮੈਨੂੰ ਅਤੇ ਮੇਰੇ ਘਰ ਵਾਲੇ ਨੂੰ ਤੁਸੀਂ ਇੱਕ ਪੀਰਾਂ ਦੀ ਚਾਦਰ ਦਿੱਤੀ ਅਤੇ ਅਸੀਂ ਮੱਥੇ ਨਾਲ ਲਾ ਲਈ, ਹੁਣ ਤਾਂ ਤੁਹਾਡੇ ਦਰਸ਼ਨ ਵੀ ਹੋਣ ਲੱਗ ਪਏ, ਤੁਸੀਂ ਹਕੀਕਤ ਵਿੱਚ ਵੀ ਦਰਸ਼ਨ ਦਿਓ। ਸੋ ਦੇਖੋ ਜੀ, ਇਹ ਦਰਸ਼ਨ ਇਹ ਨਹੀਂ ਹੈ ਕਿ ਤੁਹਾਨੂੰ ਸਾਡੇ, ਸੋ ਇੱਥੇ ਵੀ ਇਹ ਵੀ ਕਹਿੰਦੇ ਨੇ ਕਿ ਤੁਹਾਡੇ ਦਰਬਾਰ ਦੇ ਵੀ ਦਰਸ਼ਨ ਹੋਏ। ਸੋ ਬਾਕੀ ਇੱਥੇ ਜੀ ਮੇਨ ਗੱਲ ਜੋ ਕਰੀਏ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਦਰਸ਼ਨ ਹੋਏ ਜਾਂ ਦਰਬਾਰ ਦੇ, ਸੋ ਦਰਬਾਰ ਦਾ ਤਾਂ ਇੱਕ ਇਸ਼ਾਰਾ ਹੈ ਕਿ ਦਰਬਾਰ ਦੇ ਦਰਸ਼ਨ ਹੋਏ, ਕਿਉਂਕਿ ਜਿਸ ਚੀਜ਼ ਨਾਲ ਸਾਡਾ ਲਗਾਵ ਹੋ ਜਾਂਦਾ ਹੈ, ਜਿਸ ਚੀਜ਼ ਨੂੰ ਅਸੀਂ ਵਾਰ-ਵਾਰ ਸੁਣਦੇ ਹਾਂ, ਚੰਗੀਆਂ ਗੱਲਾਂ ਨੂੰ, ਜਾਣੀ ਕਿ ਪਰਮਾਤਮਾ ਨਾਲ ਜੁੜੀਆਂ ਨੂੰ, ਅਤੇ ਉਹ ਸੁਪਨਿਆਂ ਵਿੱਚ ਨਜ਼ਰ ਆਉਣ ਲੱਗ ਪੈਂਦੀਆਂ, ਚਾਹੇ ਤੁਸੀਂ ਉਹ ਚੀਜ਼ ਨੂੰ ਦੇਖਿਆ ਹੈ ਇਨਸਾਨ ਨੂੰ, ਚਾਹੇ ਨਹੀਂ ਦੇਖਿਆ।
ਅਤੇ ਉਹ ਸੁਪਨੇ ਆਉਣੇ ਉਦੋਂ ਸ਼ੁਰੂ ਹੁੰਦੇ ਜਦੋਂ ਅਸੀਂ ਦਿਲੋਂ ਯਾਦ ਕਰਦੇ ਹਾਂ ਅਤੇ ਮਨ ਲਗਾ ਕੇ ਕਿਸੇ ਦੀ ਗੱਲ ਸੁਣਦੇ ਹਾਂ ਅਤੇ ਉਹ ਇਨਸਾਨ ਸੁਪਨੇ ਵਿੱਚ ਆਉਣ ਲੱਗ ਪੈਂਦਾ ਹੈ। ਸੋ ਬਾਕੀ ਨਾਲ ਦਰਬਾਰ ਦਿਸਣਾ ਅਤੇ ਪੀਰਾਂ ਦੀ ਚੱਦਰ ਦਿਸਣੀ। ਸੋ ਬਾਕੀ ਜੇਕਰ ਇਹ ਸੁਪਨਾ ਆਇਆ ਹੈ ਤਾਂ ਜ਼ਰੂਰ ਚੱਦਰ ਦਾ ਕਰਮ ਕਰੋ, ਜਿੱਥੇ ਵੀ ਦਰਗਾਹ ਬਣੀ ਹੋਈ ਆ।
ਜਿੱਥੇ ਸੇਵਾ
ਸੇਵਾ ਕਰਦੇ ਹੋ ਜਾਂ ਚਿਰਾਗੀ ਤੇਲ ਪਾਉਂਦੇ ਹੋ, ਉੱਥੇ ਤੁਸੀਂ ਜਾ ਕੇ ਚੱਦਰ ਚੜ੍ਹਾ ਸਕਦੇ, ਕਿਉਂਕਿ ਸਾਡੇ ਰੂਪ ਵਿੱਚ ਦੀ ਤੁਹਾਨੂੰ ਇਹ ਸਭ ਕੁਛ ਦਿਸਣਾ, ਜਾਣੀ ਕਿ ਅਸੀਂ ਇੱਕ ਤੁਹਾਨੂੰ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰੀਦੀ, ਮਤਲਬ ਦੱਸੀਦਾ ਗੱਲ ਦਾ, ਅਤੇ ਉਹ ਇੱਕ ਤੁਹਾਨੂੰ ਜੋ ਇਸ਼ਾਰਾ ਦਿੱਤਾ ਹੈ ਸਾਡੇ ਥਰੂ ਕਿ ਤੁਹਾਨੂੰ ਚੱਦਰ ਦੇ ਰਹੇ ਹਾਂ। ਸੋ ਇੱਕ ਜਾਣੀ ਕਿ ਤੁਹਾਨੂੰ ਕਰਮ ਦੱਸਿਆ ਗਿਆ ਆ ਕਿ ਇਹ ਕਰਮ ਤੁਸੀਂ ਜ਼ਰੂਰ ਕਰੋ। ਸੋ ਗੱਲ ਕਈ ਵਾਰ ਘੁਮਾ ਕੇ ਦਿਸਦੀ ਹੈ ਅਤੇ ਕਈ ਵਾਰ ਸਿੱਧੀ ਪਰਮਾਤਮਾ ਸੇਵਾ ਦੇ ਹਿਸਾਬ ਨਾਲ ਦਿਖਾਉਂਦਾ ਹੈ, ਜਿੰਨਾ ਕਦੀ ਸਾਡੀ ਭਗਤੀ ਸੇਵਾ ਹੁੰਦੀ ਹੈ। ਸੋ ਬਾਕੀ ਜਦੋਂ ਵੀ ਜੇ ਕੋਈ ਇਹੋ ਜਿਹਾ ਸੁਪਨਾ ਚੱਦਰ ਬਾਰੇ ਆਉਂਦਾ ਹੈ ਤਾਂ ਚੱਦਰ ਦਾ ਕਰਮ ਵੀਰਵਾਰ ਦੇ ਦਿਨ ਜ਼ਰੂਰ ਕਰ ਦੇਣਾ ਚਾਹੀਦਾ, ਜਿਸ ਦਿਨ ਦੀ ਵੀ ਜਾਣੀ ਤੁਸੀਂ ਸੇਵਾ ਕਰਦੇ ਹੋ। ਸੋ ਬਾਕੀ ਸਾਡੇ ਰੂਪ ਵਿੱਚ ਦੀ ਦਿਸਣਾ ਤੇ ਸਿਰਫ ਇੱਕ ਉਹ ਇਸ਼ਾਰਾ ਹੈ, ਕਿਉਂਕਿ ਅਸੀਂ ਇੱਕ ਵੀਡੀਓ ਰਾਹੀਂ ਤੁਹਾਨੂੰ ਇਸ਼ਾਰਾ ਦੇਈਦਾ ਆ, ਇੱਕ ਰਾਹ ਦਿਖਾਲਣ ਦੀ ਕੋਸ਼ਿਸ਼ ਕਰੀਦੀ ਕਿ ਆਹ ਗੱਲ ਦਾ ਮਤਲਬ ਹੈ ਅਤੇ ਆਹ ਦਿਨ 'ਤੇ ਆਹ ਕਰਮ ਕਰ ਦਿਉ। ਸੋ ਅਸੀਂ ਸਿਰਫ ਇਹ ਰਾਹ ਦੇ ਰਹੇ ਹਾਂ ਅਤੇ ਤੁਹਾਨੂੰ ਜੇਕਰ ਲਗਾਵ ਹੈ ਸਾਡੇ ਨਾਲ ਤਾਂ ਉਹ ਪਰਮਾਤਮਾ ਫਿਰ ਉਸ ਰੂਪ ਵਿੱਚ ਦੀ ਆ ਕੇ ਚੀਜ਼ ਦੇ ਜਾਂਦਾ ਆ ਜਾਂ ਕੋਈ ਗੱਲ ਕਹਿ ਜਾਂਦਾ, ਕਿਉਂਕਿ ਤੁਸੀਂ ਉਸ ਗੱਲ 'ਤੇ ਯਕੀਨ ਕਰਦੇ ਹੋ, ਉਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਸਮਝਦੇ ਹੋ। ਇਸ ਲਈ ਪਰਮਾਤਮਾ ਫਿਰ ਉਸ ਇਨਸਾਨ ਦੇ ਰੂਪ ਵਿੱਚ ਦੀ ਹੀ ਆ ਕੇ ਕੋਈ ਨਾ ਕੋਈ ਇਸ਼ਾਰਾ ਦੇ ਦਿੰਦਾ ਹੈ ਜੀ। ਸੋ ਬਾਕੀ ਸਾਡੀ ਔਕਾਤ ਨਹੀਂ ਹੈ ਕਿ ਅਸੀਂ ਤੁਹਾਨੂੰ ਦਰਸ਼ਨ ਦਈਏ ਜਾਂ ਤੁਹਾਨੂੰ ਸਾਡੇ ਦਰਸ਼ਨ ਦੀਦਾਰ ਹੋ ਰਹੇ ਆ। ਸੋ ਦਰਸ਼ਨ ਦੀਦਾਰ ਉਹ ਮਾਲਕ ਦੇ ਹੀ ਮੰਗਿਆ ਕਰੋ, ਉਹਦੇ ਹੀ ਹੋਣੇ ਚਾਹੀਦੇ ਆ, ਕਿਉਂਕਿ ਆਪਣੇ ਗੁਰੂ ਤੋਂ ਵੱਡਾ ਕੋਈ ਵੀ ਨਹੀਂ, ਆਪਣੇ ਮੁਰਸ਼ਿਦ ਤੋਂ ਵੱਡਾ ਕੋਈ ਨਹੀਂ। ਸੋ ਆਪਣੇ ਗੁਰੂ ਮੁਰਸ਼ਿਦ ਨੂੰ ਵੱਡਾ ਮੰਨਣਾ ਹੈ, ਉਹਨਾਂ ਦੇ ਦਰਸ਼ਨ ਜ਼ਰੂਰ ਮੰਗਿਆ ਕਰੋ ਜੀ, ਤਾਂ ਹੀ ਜ਼ਿੰਦਗੀ ਸਫਲ ਹੁੰਦੀ ਆ। ਸੋ ਬਾਹਰ ਆਪਾਂ ਨਮਸਕਾਰ ਕਰ ਸਕਦੇ, ਸਜਦਾ ਸਲਾਮ ਹਰ ਇੱਕ ਨੂੰ ਕਰ ਸਕਦੇ, ਝੋਲੀ ਇੱਕ ਮੂਹਰੇ ਹੀ ਅੱਡਣੀ ਆ, ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੀ ਹੋ ਕੇ ਬਹਿਣਾ ਆ, ਖੈਰ ਫਿਰ ਹੀ ਪੈਂਦੀ ਹੈ ਜੀ।
ਸੋ ਬਾਕੀ ਹੁਣ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਲੰਬੀ ਹੋ ਚੁੱਕੀ ਆ ਅਤੇ ਨਾਲ ਦੀ ਨਾਲ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਕੋਈ ਵੀ ਕੱਲ੍ਹ ਦੇ ਕਰਮ ਤੋਂ ਵਾਂਝਾ ਨਾ ਰਹਿ ਜਾਵੇ ਜੀ। ਸੋ ਕੱਲ੍ਹ ਦਾ ਪਹਿਲਾ ਜੋ ਨਵਰਾਤਰਾ ਹੈ, ਮਹਾਮਾਈ ਦੇ ਦਿਨ ਆਉਣ ਲੱਗੇ ਨੇ। ਸੋ ਉਹਨਾਂ ਦੇ ਦਿਨਾਂ 'ਤੇ ਜੇਕਰ ਵੱਧ ਚੜ੍ਹ ਕੇ, ਖਾਸ ਕਰਕੇ ਜਦੋਂ ਦੇਵੀ ਦੇਵਤਿਆਂ ਦੇ, ਪੀਰਾਂ ਫਕੀਰਾਂ ਦੇ ਦਿਨ ਚੱਲਦੇ ਆ, ਉੱਥੇ ਕਰਮ ਵੱਧ ਚੜ੍ਹ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਉਹਨਾਂ ਦਿਨਾਂ 'ਚ ਕੀਤੇ ਹੋਏ ਕਰਮ ਜ਼ਿਆਦਾ ਲੱਗਦੇ ਨੇ, ਕਿਉਂਕਿ ਉੱਥੇ ਕੋਈ ਇੱਕ ਰੂਹ ਨਹੀਂ ਪੁਕਾਰ ਰਹੀ, ਬਹੁਤ ਸਾਰੀਆਂ ਰੂਹਾਂ ਉਹ ਮਾਲਕ ਨੂੰ ਉਸ ਸਮੇਂ ਧਿਆ ਰਹੀਆਂ ਹੁੰਦੀਆਂ ਆ। ਅਤੇ ਜਦੋਂ ਅਸੀਂ ਉਹਨਾਂ ਸਮਿਆਂ 'ਚ ਸੇਵਾ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਤਾਂ ਉਹ ਪਰਮਾਤਮਾ ਦਾ ਪਹਿਰਾ ਫਿਰਕਾ ਰਹਿੰਦਾ ਹੈ।
ਖਾਸ ਕਰਕੇ ਜਦੋਂ ਉਹਨਾਂ ਦੇ ਦਿਨ ਚੱਲਦੇ ਹੋਣ ਅਤੇ ਅਸੀਂ ਉਹਨਾਂ ਦੀ ਸੇਵਾ ਜ਼ਿਆਦਾ ਕਰੀਏ, ਤਾਂ ਵੀ ਫਿਰ ਉਸ ਭਗਤ ਦੇ ਨਾਲ ਨਾਲ ਮਾਲਕ ਰਹਿੰਦਾ ਹੈ ਅਤੇ ਅਰਦਾਸਾਂ ਬੇਨਤੀਆਂ ਨੂੰ ਕਬੂਲ ਵਾਜ ਵੇਲੇ ਪਲਾਂ ਦੇ ਵਿੱਚ ਹੀ ਅਰਦਾਸਾਂ ਬੇਨਤੀਆਂ ਉਹ ਪਰਮਾਤਮਾ ਇਨਸਾਨ ਦੀਆਂ ਕੀਤੀਆਂ ਹੋਈਆਂ ਦੁਆਵਾਂ ਨੂੰ ਕਬੂਲ ਕਰ ਦਿੰਦਾ ਹੈ। ਸੋ ਕਬੂਲ ਕਰਾਉਣ ਦਾ ਢੰਗ ਚਾਹੀਦਾ ਹੈ। ਸੋ ਜੇਕਰ ਅੱਗੇ ਪਿੱਛੇ ਇੰਨੀ ਸੇਵਾ ਨਹੀਂ ਹੁੰਦੀ ਤਾਂ ਖਾਸ ਕਰਕੇ ਜਦੋਂ ਉਹਨਾਂ ਦੇ ਦਿਨ ਚੱਲਦੇ ਹੁੰਦੇ ਨੇ, ਅਸੀਂ ਵੀਡੀਓ ਰਾਹੀਂ ਦੱਸੀਦਾ ਅਤੇ ਉਸ ਹਿਸਾਬ ਨਾਲ ਕਰਮ ਜ਼ਰੂਰ ਕਰ ਲਿਆ ਕਰੋ। ਸੋ ਹੁਣ ਕਰਮ ਕੀ ਕਰਨਾ ਹੈ ਕੱਲ੍ਹ, ਹੁਣ ਇਹ ਦੱਸਦੇ ਹਾਂ। ਸੋ ਦੇਖੋ ਜੀ, ਜਿਨ੍ਹਾਂ ਨੇ ਤਾਂ ਕੱਲ੍ਹ ਮਹਾਮਾਈ ਦਾ ਪਹਿਲਾ ਨਵਰਾਤਰਾ ਰੱਖਣਾ ਹੈ, ਜਿਨ੍ਹਾਂ ਨੇ ਨਵਰਾਤਰੇ ਰੱਖਣੇ ਹੈ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮਹਾਮਾਈ ਦਾ ਪਹਿਰਾ ਵੀ ਨਾਲ ਨਾਲ ਰਹੇਗਾ। ਅਤੇ ਵਰਤ ਰੱਖਣਾ ਹੈ ਤਾਂ ਫਿਰ ਤਾਂ ਉਸ ਹਿਸਾਬ ਨਾਲ ਅੱਜ ਹੀ ਸਾਰਾ ਸਮਾਨ ਉਹਨਾਂ ਰੂਹਾਂ ਨੇ ਲੈ ਆਂਦਾ ਹੋਵੇਗਾ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਵਰਤ ਸਮੇਂ ਜੀ। ਸੋ ਪੂਰੇ ਵਿਧੀ ਵਿਧਾਨ ਨਾਲ ਜਿਵੇਂ ਪਹਿਲਾਂ ਰੱਖਦੇ ਉਵੇਂ ਹੀ ਰੱਖ ਲੈਂਦੇ ਨੇ ਜੀ। ਸੋ ਬਾਕੀ ਜਿਨ੍ਹਾਂ ਨੇ ਵਰਤ ਨਹੀਂ ਵੀ ਰੱਖਣਾ, ਸੋ ਉਹ ਵੀ ਇਹ ਇੱਕ ਕਰਮ ਕਰ ਸਕਦੇ ਆ ਮਹਾਮਾਈ ਨੂੰ ਯਾਦ ਕਰਕੇ, ਪਰ ਉਨੇ ਦਿਨ ਸੁੱਚਮ ਰੱਖਣੀ ਆ ਅਤੇ ਹਮੇਸ਼ਾ ਧਿਆਨ ਦੇ ਨਾਲ ਹੀ ਕੰਮ ਕਾਰ ਕਰਨਾ ਆ। ਕੋਈ ਇਹੋ ਜਿਹੀ ਗਲਤੀ ਨਹੀਂ ਕਰਨੀ ਜਿਹਦੇ ਨਾਲ ਘਰ ਵਿੱਚ ਕਲਾ ਕਲੇਸ਼ ਹੋਵੇ, ਕਿਉਂਕਿ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ, ਪਿਆਰ ਦੇ ਨਾਲ ਰਹਿਣਾ ਹੈ ਜੀ। ਸੋ ਨਸ਼ੇ ਪੱਤੇ ਵਾਲਾ ਕੋਈ ਵੀ ਘਰ ਵਿੱਚ ਨਹੀਂ ਵੜਨਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਜੋਤ ਮਹਾਮਾਈ ਦੀ ਕਰ ਰਹੇ ਹੋ। ਸੋ ਜਿਨ੍ਹਾਂ ਨੇ ਕੱਲ੍ਹ ਦੇ ਦਿਨ ਜੋਤ ਕਰਨੀ ਹੈ ਜਾਂ ਲਾਸਟ 'ਤੇ ਦੋ ਵਰਤ ਕਈ ਜੋੜਾ ਰੱਖ ਲੈਂਦੇ ਨੇ। ਅਤੇ ਹੁਣ ਤੁਸੀਂ ਕਰਮ ਸੌਖਾ ਜਿਹਾ ਕੀ ਕਰ ਸਕਦੇ ਆ ਕਿ ਜੇਕਰ ਉਹਨਾਂ ਦੇ ਦਿਨ 'ਤੇ ਤੁਸੀਂ ਜੋਤ ਕਰਦੇ ਹੋ ਜਾਂ ਫਿਰ ਇਕੱਲੀ ਪੀਰਾਂ ਦੀ ਸੇਵਾ ਕਰਦੇ ਹੋ, ਚਿਰਾਗ ਰੌਸ਼ਨ ਕਰਦੇ ਹੋ ਅਤੇ ਮਹਾਮਾਈ ਦਾ ਸਰੂਪ ਲਗਾਇਆ ਹੋਇਆ ਆ, ਅਤੇ ਤੁਸੀਂ ਇੱਕ ਕਰਮ ਕਰਨਾ ਕਿ ਇੱਕ ਲੋਟਾ ਜਲ ਦਾ ਲੈਣਾ ਹੈ ਅਤੇ ਉਸ ਦੇ ਉੱਪਰ ਇੱਕ ਪਾਣੀ ਵਾਲਾ ਨਾਰੀਅਲ ਲਿਆ ਕੇ ਰੱਖ ਦੇਣਾ, ਮੌਲੀ ਲਪੇਟ ਕੇ, ਜਾਂ ਛੋਟੀ ਜਿਹੀ ਇੱਕ ਮਹਾਮਾਈ ਦੇ ਨਾਮ 'ਤੇ ਚੁੰਨੀ ਵੀ ਮਿਲਦੀ ਹੈ ਜੀ। ਮਹਾਮਾਈ ਤਾਂ ਕਹਿੰਦੇ ਕਿ ਕੰਜਕਾਂ ਲਈ ਚੁੰਨੀਆਂ ਛੋਟੀਆਂ ਖਰੀਦੀਆਂ ਜਾਂਦੀਆਂ, ਉਹ ਚੁੰਨੀ ਵੀ ਲਪੇਟ ਸਕਦੇ ਆ ਜਾਂ ਮੌਲੀ ਦਾ ਤੰਦ ਲਪੇਟ ਕੇ ਤੁਸੀਂ ਉਸ ਲੋਟੇ ਦੇ ਉੱਤੇ ਰੱਖਣਾ ਹੈ। ਜਿੰਨੇ ਦਿਨ ਵਰਤ ਚੱਲਣਗੇ, ਜਿੱਦਣ ਅਸ਼ਟਮੀ ਹੋਏਗੀ, ਵਰਤ ਪੂਜੇ ਜਾਣਗੇ, ਉਸ ਦਿਨ ਤੁਸੀਂ ਉਹ ਜਾ ਕੇ ਨਾਰੀਅਲ ਦਾ ਜੋ ਵੀ ਹੈ ਪ੍ਰਸ਼ਾਦ ਹੈ, ਸੋ ਜਿੰਨਾ ਕੁ ਕਰਮ ਤੁਸੀਂ ਕਰ ਸਕਦੇ ਹੋ ਨਾਲ ਲੱਗਦਾ, ਸੋ ਮੰਦਰ ਜਾ ਕੇ ਚੜ੍ਹਾ ਆਵੋ ਜੀ। ਸੋ ਇੰਨਾ ਕੁ ਕਰਮ ਕਰਨ ਦੇ ਨਾਲ ਹੀ ਮਹਾਮਾਈ ਦੀ ਕਿਰਪਾ ਰਹੇਗੀ। ਸੋ ਬਾਕੀ ਇਹਨਾਂ ਦਿਨਾਂ ਦੇ ਵਿੱਚ ਛੋਟੀਆਂ ਕੰਜਕਾਂ ਨੂੰ ਧਿਆਨ ਦੇ ਨਾਲ ਹੀ ਰੱਖਣਾ ਹੈ, ਖੁਦ ਵੀ ਉਹਨਾਂ ਦਾ ਧਿਆਨ ਰੱਖਣਾ ਹੈ ਅਤੇ ਕੰਜਕਾਂ ਨੂੰ ਜਿੰਨਾ ਖੁਸ਼ ਕੀਤਾ ਜਾਵੇ ਕਰਨ ਦੀ ਕੋਸ਼ਿਸ਼ ਕਰਨੀ। ਅਤੇ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਜਿਨ੍ਹਾਂ ਦੀ ਕਈਆਂ ਦੀ ਸੋਚ ਬਹੁਤ ਗਲਤ ਹੁੰਦੀ ਹੈ ਅਤੇ ਕੰਜਕਾਂ ਦੇ ਨਾਮ 'ਤੇ ਗਲਤ ਕਰਮ ਕਰ ਲੈਂਦੇ ਨੇ, ਲੜਕੀਆਂ ਛੋਟੀਆਂ ਬੱਚੀਆਂ ਦੇਖ ਕੇ ਗਲਤ ਚੀਜ਼ ਖਿਲਾ ਦਿੰਦੇ ਨੇ ਜੀ, ਕਾਲੀਆਂ ਚੀਜ਼ਾਂ 'ਤੇ, ਕਾਲੇ ਇਲਮਾਂ 'ਤੇ ਵਿਸ਼ਵਾਸ ਕਰਨਾ ਛੱਡੋ ਤੇ ਨੂਰੀ ਚੀਜ਼ ਨੂੰ ਫੜੋ, ਨੂਰੀ ਚੀਜ਼ ਨੂੰ ਯਾਦ ਕਰੋ, ਉਹਦੇ ਨਾਮ 'ਤੇ ਕਰਮ ਕਰੋ, ਜਿਨ੍ਹਾਂ ਕਰਮਾਂ ਦਾ ਸਾਨੂੰ ਫਲ ਚੰਗਾ ਮਿਲਣਾ ਹੈ। ਸੋ ਜੇਕਰ ਮਾੜੇ ਕਰਮ ਕਰਾਂਗੇ, ਉਹਦੇ ਤੋਂ ਚੰਗੀ ਦੀ ਅਸੀਂ ਉਮੀਦ ਨਹੀਂ ਰੱਖ ਸਕਦੇ। ਸੋ ਮਾੜਾ ਕਰਨ ਦੇ ਨਾਲ ਸਮਾਂ ਆਇਆ ਹੀ ਰਹਿੰਦਾ ਹੈ, ਚਾਹੇ ਪਰਮਾਤਮਾ ਪਲਾਂ ਦੇ ਵਿੱਚ ਹੀ ਸਜ਼ਾ ਦੇ ਦੇਵੇ, ਚਾਹੇ ਕੁਝ ਸਮਾਂ ਲਗਾ ਕੇ, ਪਰ ਮਿਲਦੀ ਜ਼ਰੂਰ ਆ। ਪਰਖ ਕੇ ਦੇਖਣਾ, ਕਦੇ ਜ਼ਿੰਦਗੀ 'ਚ ਅਜਮਾਇਆ ਵੀ ਹੋਵੇਗਾ ਕਿ ਜਿਨ੍ਹਾਂ ਨੇ ਮਾੜਾ ਕਰਮ ਕੀਤਾ ਪਰ ਘੁੰਮ ਘੁਮਾ ਕੇ ਚਾਹੇ ਕੁਝ ਸਾਲ ਲੱਗ ਗਏ, ਮਹੀਨੇ ਲੱਗ ਗਏ, ਪਰ ਸਜ਼ਾ ਜ਼ਰੂਰ ਮਿਲੀ। ਸੋ ਇਹ ਸੱਚਾਈ ਹੈ, ਮੁੜ ਕੇ ਵਾਪਸ ਉਹ ਚੱਕਰ ਆਪਣੀ ਤਰਫ ਹੀ ਘੁੰਮ ਕੇ ਆਉਂਦਾ ਆ। ਸੋ ਇਸ ਕਰਕੇ ਸੋਝੀ ਨਾ ਚੱਲੋ, ਕਿਸੇ ਦੇ ਮਗਰ ਲੱਗ ਕੇ ਕੋਈ ਗਲਤ ਕਰਮ ਨਾ ਕਰੋ। ਚੰਗਾ ਕਰਮ ਕਰੋਗੇ, ਪਰਮਾਤਮਾ ਦੀ ਨਿਗਾਹ 'ਚ ਚੰਗੇ ਰਹੋ, ਬੰਦਿਆਂ ਦੀ ਨਿਗਾਹ 'ਚ ਚੰਗੇ ਬਣਨ ਦੀ ਬਹੁਤੀ ਜ਼ਰੂਰਤ ਨਹੀਂ ਕਿ ਅਸੀਂ ਕਿਸੇ ਨੂੰ ਸਫਾਈਆਂ ਦੇਈਏ। ਸਫਾਈ ਦੇਣੀ ਹੈ ਤਾਂ ਉਹ ਪਰਮਾਤਮਾ ਅੱਗੇ ਬੈਠ ਕੇ ਦੁੱਖ ਸੁੱਖ ਸਾਂਝਾ ਕਰਿਆ ਕਰੋ, ਉਹਨਾਂ ਨੂੰ ਦੱਸੋ ਜੋ ਵੀ ਦੁੱਖ ਤਕਲੀਫ ਹੈ ਤੇ ਉਹ ਸਭ ਪਰੇਸ਼ਾਨੀਆਂ ਦੇ ਹੱਲ ਕਰ ਦਿੰਦੇ ਨੇ। ਸੋ ਬਾਕੀ ਜੀ ਜੋ ਕਰਮ ਦੱਸਿਆ ਹੈ, ਇੱਕ ਮੌਲੀ ਦਾ ਤੰਦ ਲਪੇਟ ਕੇ ਤੁਸੀਂ ਨਾਰੀਅਲ 'ਤੇ ਘਰ ਦਰਬਾਰ ਵਿੱਚ ਹੀ ਰੱਖ ਸਕਦੇ ਹਾਂ ਤੇ ਅਸ਼ਟਮੀ ਵਾਲੇ ਦਿਨ ਜਾ ਕੇ ਕਰਮ ਕਰਿਓ ਮੰਦਰ। ਜੋ ਕੋਈ ਪਰੇਸ਼ਾਨੀ ਹੈ, ਸੁੱਖ ਸ਼ਾਂਤੀ ਲਈ ਤੁਸੀਂ ਇਹ ਕਰਮ ਕਰ ਸਕਦੇ ਆ ਆਪਣੇ ਪਰਿਵਾਰ ਲਈ ਜੀ। ਸੋ ਹੁਣ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।